ਚੌਦਾਂ ਅਗਸਤ ਨੂੰ ਮੁਹੰਮਦ ਜਿਨਾਹ ਨੇ,
ਜੀ।
ਇਹੋ ਧਨ ਤਿਨਾ ਮਿਲਿਆ ਜਿਨ ਹਰਿ ਆਪੇ ਭਾਣਾ।
ਉਹਨਾਂ ਨੇ ਲੋਕਾਂ ਨੇ ਨਮਾਜ਼ ਪੜ੍ਹੀ,
ਕਹਿ ਨਾਨਕ ਹਰਿ ਰਾਸ
ਜੀ।
ਖੁਸ਼ੀਆਂ ਮਹਿਸੂਸ ਕੀਤੀਆਂ,
ਮੇਰੀ ਮਨ
ਹੂੰ
ਖੇੜੇ ਆ ਗਏ।
ਹੋਆ ਨ ਜਾਇਆ।
ਜੀ।
ਇਹ ਰਸਨਾ ਅੰਮ੍ਰਿਤ ਆਵੇ, ਤੇਰੀ
ਇੱਧਰਲਿਆਂ ਨੇ ਪੰਦਰਾਂ ਅਗਸਤ ਨੂੰ ਮੰਦਰਾਂ 'ਚ ਟੱਲ ਖੜਕਾਤੇ।
ਜੀ।
ਪਿਆਸ ਨ ਜਾਏ।
ਸਿੱਖਾਂ ਨੇ ਆਪਣੀਆਂ ਜਿਹੜੀਆਂ ਇਹਨਾਂ ਦੀਆਂ ਲਾਸ਼ਾਂ ਸੀ ਉੱਥੇ
ਪਿਆਸ ਨ ਜਾਏ ਹੋਤ ਪਿਛੈ, ਜਿਸ ਰਸ ਪੱਲੇ ਨ ਪਾਏ।
ਹੂੰ
ਦਸ ਲੱਖ ਦੇ ਕਰੀਬ ਸਿੱਖ ਅਫੈਕਟਡ ਹੋਏ।
ਹਰ ਰਸ ਪਾਏ ਪੱਲੇ
ਜੀ ਬਿਲਕੁਲ।
ਇਹ ਪੰਦਰਾਂ ਚੌਦਾਂ ਅਗਸਤ ਨੂੰ ਉਹਨਾਂ ਲਾਸ਼ਾਂ ਨੂੰ ਸਾਂਭਦੇ ਰਹੇ।
ਪੀਐ ਹਰਸ, ਪਉਣ ਕੀਤਾ ਲਾਗੈ ਆਏ।
ਹਾਂ।
ਇਹ ਬਦਕਿਸਮਤੀ ਹੈ ਸਿੱਖ ਕੌਮ ਦੀ।
ਇਹੋ ਹਰ ਰਸ ਪਾਈਐ,
ਹੂੰ
ਸਿੱਖ ਕੌਮ ਨੂੰ ਉਹ ਦੂਰ ਦੇਸ਼ ਲੀਡਰਸ਼ਿਪ ਨਹੀਂ ਮਿਲੀ।
ਸਤਿਗੁਰ ਮਿਲੈ
ਹੂੰ
ਕਹੈ ਨਾਨਕ ਏਕ ਅਨ ਰਸ ਮਨ ਵੀਸਰੇ, ਜਾ ਹਰਿ
ਸਾਡਾ ਜਿਹੜਾ ਜਨਮ ਸਥਾਨ ਨਨਕਾਣਾ ਸਾਹਿਬ ਖੋਹਿਆ ਗਿਆ,
ਜੀ।
ਵਸੈ ਮਨ ਆਏ।
ਡੇਰਾ ਸਾਹਿਬ, ਪੰਜਾ ਸਾਹਿਬ, ਰੋੜੀ ਸਾਹਿਬ ਜਿਹੜੇ ਪਵਿੱਤਰ ਸਥਾਨ ਸੀ, ਕਰਤਾਰਪੁਰ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਜਨਮ ਸਥਾਨ, ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਆਖਰੀ ਸਥਾਨ,
ਏ ਸਰੀਰਾ ਮੇਰਿਆ ਹਰ ਤੁਮੈ ਜੋਤ ਰਖੀ ਤਾਂ ਤੂੰ ਜਗ ਮੈਂ ਆਇਆ। ਹਰ ਜੋਤ ਰਖੀ ਤੁਮ ਵਿੱਚ ਤਾ ਤੂੰ ਜਗ ਮੈਂ ਆਇਆ। ਹਰਿ ਆਪੇ ਮਾਤਾ
ਜੀ ਜੀ।
ਉਹ ਵੀ ਖੋਏ ਗਏ।
ਆਪੇ ਪਿਤਾ, ਜਿਨ ਜੀਉ ਪਾਏ ਜਗ ਜਿਤਾਇਆ।
ਕੀਮਤੀ ਜ਼ਮੀਨਾਂ ਖੋਈਆਂ ਗਈਆਂ, ਜਾਨਾਂ ਗਈਆਂ, ਲਾਸ਼ਾਂ ਹੀ ਸਾਂਭਦੇ ਰਹੇ ਸਿੱਖ।
ਗੁਰ ਪ੍ਰਸਾਦੀ ਬੁਝਿਆ, ਚਲਤ ਹੋਆ ਚਲਤ ਨਜ਼ਰੀ ਆਇਆ।
ਸਿੱਖ ਕਿਹੜੇ ਕਿਹੜੇ ਮੂੰਹ ਨਾਲ, ਕਿਹੜੇ ਚਿੰਨ੍ਹ ਨਾਲ ਇਹ ਆਜ਼ਾਦੀ ਦਿਵਸ ਮਨਾਉਣ?
ਕਹੈ ਨਾਨਕ ਸ੍ਰਿਸ਼ਟ ਅਨਮੋਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ
ਹੂੰ
ਸਿੱਖ ਕੌਮ ਇਸ ਸਮੇਂ ਧਾਰਮਿਕ ਤੌਰ ਤੇ ਧਾਰਮਿਕ ਤੌਰ ਤੇ ਮੈਂ ਕਿਉਂ ਕਹਿ ਰਿਹਾ ਕਿ ਅੱਜ ਵੀ ਡੇਰਾਵਾਦ ਵੱਲ ਤੁਰੀ ਫਿਰਦੀ,
ਆਇਆ। ਮਨ ਚਾਉ ਭਇਆ ਗੁਰ ਹੁਕਮ ਸੁਣਿਆ, ਹਰਿ ਮੰਗਲ ਗਾਵ ਸਖੀ ਇਹੋ ਸਰਬਾਣਾ।
ਹੂੰ
ਅੱਜ ਵੀ ਵੀਰਵਾਰ ਜਾ ਕੇ ਕਬਰਾਂ ਤੇ ਮੱਥਾ ਟੇਕੀ ਜਾਂਦੀ,
ਹਰ ਗਾਵ ਮੰਗਲ ਸਖੀਏ, ਗੋ ਗੋ
ਹੂੰ ਜੀ
ਸਿੱਖ ਕੌਮ ਹੋਰ ਨਹੀਂ ਵੱਡੇ।
ਜਾਪੇ, ਗੁਰ ਚਰਨ ਲਾਗੇ ਦਿਨ ਭਗਤ
ਜੀ ਜੀ।
ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਅਸੀਂ ਪੂਰੀ ਤਰ੍ਹਾਂ ਗੁਲਾਮ ਆ।
ਆਪਣਾ ਫਿਰ ਜਾਪੇ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ
ਜੀ।
ਗੁਲਾਮੀ ਦੀਆਂ ਜੰਗਲਾਂ ਜ਼ੰਜੀਰਾਂ ਵਿੱਚ ਜਕੜੀ ਹੋਈ ਸਿੱਖ ਕੌਮ ਆ, ਧਰਨਿਆਂ ਜੋਗੀ ਰਹਿ ਗਈ।
ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ,
ਹੂੰ
ਮੇਰਾ ਪੁੱਛਣਾ ਇਹ ਆ ਹੁਣ ਤੱਕ ਦਾ, ਮੈਂ ਲੀਡਰਸ਼ਿਪ ਨੂੰ ਜੋ ਸਵਾਲ ਕਰਦਾ
ਕਰਨ ਕਾਰਨ ਜੋਗੋ।
ਜੀ।
ਕਿ ਸਿੱਖ ਕੌਮ ਸ਼ਹੀਦ ਹੋਣ ਲਈ ਜੰਮੀ ਹੈ,
ਏ ਸਰੀਰਾ ਮੇਰਿਆ,
ਹਾਂ,
ਜੇਲ੍ਹਾਂ 'ਚ ਜਾਣ ਲਈ ਜੰਮੀ ਹੈ,
ਇਸ ਜਗ ਮਹਿ ਆਇਆ,
ਧਰਨੇ ਲਾਉਣ ਲਈ ਜੰਮੀ ਹੈ।
ਧਰਨੇ ਲਾਲ 'ਚ ਜੰਮੀ ਹੈ, ਜਾਂ ਇਹਨੂੰ ਕੋਈ ਰਾਹਤ ਵੀ ਮਿਲੂਗੀ?
ਕਿਆ ਤੁਧ ਮੂਲ ਕਮਾਇਆ, ਕੇ ਕਰਮ ਕਮਾਇਆ ਤੁਧ
ਹੂੰ
ਉਸ ਸਮੇਂ ਦੇ ਮੁਹੰਮਦ ਜਿਨਾਹ ਨੇ, ਉਹ ਵੀ ਬੈਰਿਸਟਰ ਸੀ।
ਸਰੀਰੈ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਤਨ ਰਚਿਆ, ਸੋ ਹਰ ਮਨ ਵਸਾਇਆ।
ਇਹ ਜਿਹੜੇ ਇਹ ਇੱਧਰ ਦੇ ਦੋਵੇਂ ਗੰਦ ਸੀ, ਮੈਂ ਗੰਦ ਤਾਂ ਕਹਿਣ ਲੱਗਾ ਵੀ ਜਿਨ੍ਹਾਂ ਨੇ ਵਾਅਦੇ ਸਿੱਖਾਂ ਦੇ ਨਾਲ ਵਾਅਦੇ ਕਰ ਕਰ ਮੁੱਕੇ, ਚਾਹੇ ਗਾਂਧੀ ਸੀ ਚਾਹੇ ਨਹਿਰੂ ਸੀ, ਇਹ ਵੀ ਬੈਰਿਸਟਰ ਸੀ।
ਗੁਰ ਪ੍ਰਸਾਦੀ ਹਰ ਮਨ ਵਸਿਆ, ਗੁਰ ਵੇਖਿਆ ਪਾਇਆ। ਕਹੈ ਨਾਨਕ ਇਹੋ ਸਰੀਰ
ਜੀ ਜੀ।
ਠੀਕ ਹੈ ਜੀ।
ਪ੍ਰਵਾਨ ਹੋਆ, ਜਿਨ ਸਤਿਗੁਰ ਪਾਇਆ।
ਉਹਨੇ ਜਿਨਾਹ ਨੇ ਜਿਨਾਹ ਨੂੰ ਮਹਾਤਮਾ ਗਾਂਧੀ ਕਹਿੰਦਾ।
ਏ ਨੇਤਰੋ ਮੇਰਿਓ, ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨ ਦੇਖਾ ਕੋਈ,
ਮਹਾਤਮਾ ਦਾ ਵੀ ਤਾਂ ਮਤਲਬ ਲੋਕਾਂ ਨੂੰ ਸਮਝ ਪੈ ਜਾਵੇ ਕਿਹੜਾ ਗਾਂਧੀ, ਹਾਲਾਂਕਿ ਮਹਾਤਮਾ ਤਾਂ ਹੈ ਨਹੀਂ ਸੀ।
ਜੀ ਜੀ।
ਹਰ ਬਿਨ ਅਵਰ ਨ ਦੇਖਾ ਕੋਈ, ਨਜ਼ਰੀ ਹਰ ਆਇਆ।
ਉਹਦੇ ਜਿੰਨਾ ਗੰਦਾ ਬੰਦਾ, ਸ਼ੈਤਾਨ ਦੀ ਟੂਟੀ ਬੰਦਾ ਨਹੀਂ ਭਾਰਤ 'ਚ ਹੋਇਆ,
ਜੀ।
ਇਹੋ ਵਿਸ ਸੰਸਾਰ ਤੁਮ ਵੇਖਦੇ, ਜੋ ਕਾ ਲੋਕ ਮਿਲੈ, ਹਰ ਰੂਪ ਨਜ਼ਰੀ ਆਇਆ।
ਜਿਹਨੇ ਤਰੀਕਾ ਕਾਰ ਵਾਲਾ, ਜਿਹਨੇ ਸਰਾਭੇ ਵਰਗਿਆਂ ਦੀਆਂ, ਭਗਤ ਸਿੰਘ ਵਰਗਿਆਂ ਦੀਆਂ ਸਾਰੀਆਂ ਜਿਹੜੀਆਂ ਸ਼ਹਾਦਤਾਂ ਰੋਲ ਦਿੱਤੀਆਂ,
ਹੂੰ
ਗੁਰ ਪ੍ਰਸਾਦੀ ਬੁਝਿਆ,
ਜਿੰਨੀਆਂ ਵੀ ਸਿੱਖਾਂ ਦੀਆਂ ਸ਼ਹਾਦਤਾਂ।
ਜੀ ਬਿਲਕੁਲ।
ਜਾਂ ਵੇਖਾ ਕੀਕੈ, ਹਰ ਬਿਨ ਅਵਰ ਨ ਕੋਈ।
ਉਹਨਾਂ ਨੇ ਉਹਨੇ ਜਿਨਾਹ ਨੂੰ ਕਿਹਾ ਕਿ ਤੂੰ ਤੈਨੂੰ ਅਸੀਂ ਰਾਸ਼ਟਰਪਤੀ ਬਣਾ ਦਿੰਨੇ ਮੁਲਕ ਦਾ,
ਕਹੈ ਨਾਨਕ ਏ
ਜੀ।
ਤੂੰ ਵੱਖਰਾ ਰਾਜ ਨਾ ਲੈ।
ਨੇਤਰ ਅੰਧ ਹੋਏ, ਸਤਿਗੁਰ
ਹੂੰ
ਉਹ ਕਹਿੰਦਾ ਨਹੀਂ, ਤੁਸੀਂ ਮੈਨੂੰ ਜਿੰਨਾ ਦੇਣਾ ਦੇ ਦਿਓ, ਮੇਰਾ ਹੱਕ ਜਿਹੜਾ ਪਾਪੂਲੇਸ਼ਨ ਦੇ ਹਿਸਾਬ ਨਾਲ ਮੈਨੂੰ ਦੇ।
ਮਿਲਿਐ ਦਿਖ ਵਿਛੋਈ। ਏ ਸ਼ਰਵਣੋ ਮੇਰਿਓ, ਸਾਚੈ ਸੁਣੈ ਮੋ ਪਠਾਏ,
ਜੀ।
ਗਾਂਧੀ ਨੇ ਸਵਾਲ ਕੀਤਾ ਸੀ, ਤੈਨੂੰ ਰੁਪਈਆ ਦੇਣਾ ਚਾਹੁੰਦੇ ਆ,
ਸਾਚੈ ਸੁਣੈ ਮੋ ਪਠਾਏ, ਸਰੀਰ
ਹੂੰ
ਤੂੰ ਚਵਾਨੀ ਲੈਣ ਨੂੰ ਫਿਰਦਾ।
ਲਾਏ ਸੁਣੋ ਸਤ ਬਾਣੀ।
ਉਹ ਕਹਿੰਦਾ ਤੇਰਾ ਰੁਪਈਆ ਖੋਟਾ।
ਹੂੰ
ਜਿਤ ਸੁਣੀ
ਹੂੰ
ਕਹਿੰਦਾ ਉਹ ਕਹਿੰਦਾ ਕਿਵੇਂ?
ਹਰ ਤਨ ਹਰਿਆ ਹੋਆ, ਰਤਨਾ ਰਸ ਸਮਾਈ।
ਕਹਿੰਦਾ ਜਿਹੜਾ ਤੂੰ ਗਾਂਧੀ ਮੈਨੂੰ ਚਵਾਨੀ ਵੱਟੇ ਦੇ ਰਿਹਾ ਰੁਪਈਆ ਖੋਟਾ, ਮੈਂ ਨਹੀਂ ਲੈਣਾ।
ਸੱਚ ਲਖ ਵਿਡਾਣੀ,
ਹੂੰ
ਉਹ ਕਹਿੰਦਾ ਕਿਵੇਂ?
ਤਾਂ ਕੀ ਕਹੀ ਨ ਜਾਏ।
ਕਹਿੰਦਾ ਡੈਮੋਕ੍ਰੇਸੀ ਰਾਜ ਹੋਣਾ,
ਕਹੈ ਨਾਨਕ
ਅੰਮ੍ਰਿਤ ਨਾਮ ਪਵੋ ਪਵਿੱਤਰ ਹੋਵ।
ਜਿਹਦਾ ਬਹੁਮਤ ਹੋਣਾ ਉਹਦਾ ਰਾਜ ਹੋਣਾ, ਤੁਸੀਂ ਮੈਨੂੰ ਮੁੜ ਕੇ ਥੋੜ੍ਹਾ ਬਣਾਉਣਾ।
ਬਿਲਕੁਲ।
ਸਾਚੈ ਸੁਣੈ ਮੋਹ ਵਡਾਈ।
ਉਧਰ ਸਾਡੇ ਜਿਹੜੇ ਬਲਦੇਵ ਸੋਹਣੀ ਸੀ, ਜਿਹੜਾ ਬਾਅਦ ਚ ਰੋਇਆ
ਹੂੰ।
ਹਰਿ ਨਿਰੋਗ ਰਸ ਕੈ ਵਾਜਾ ਭਵਨ ਵਜਾਇਆ।
ਵੀ ਮੈਂ ਸਿੱਖਾਂ ਨੂੰ ਸਿੱਖਾਂ ਨੂੰ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜ ਦਿੱਤਾ, ਇਹਨੇ ਇਹ ਕਹਿਤਾ ਵੀ ਸਾਨੂੰ ਇਹਨਾਂ ਦੇ ਤੋਂ ਜੋ ਕੁਛ ਹੈਗਾ।
ਵਜਾਇਆ ਵਾਜਾ ਭਵਨ ਨੌ ਦੁਆਰੇ
ਜੀ।
ਤੇ ਉਹਨਾਂ ਨੇ ਨਾਮ ਕੀ ਦਿੱਤਾ ਪਹਿਲਾਂ?
ਬਜੇ ਦਸ ਵਾ ਮੁਖ ਰਖਾਇਆ।
ਉੱਨੀ ਸੌ ਪਚਵੰਜਾ ਚ, ਸੰਤਾਲੀ
ਜੀ।
ਗੁਰਦੁਆਰੇ ਵਿਖੇ ਭਾਵਨੀ ਨਾਮ ਦਸ ਵਾ ਦਰਬਾਰ ਰਖਾਇਆ।
ਚ ਇਸ ਮੁਲਕ ਇਹ ਮੁਲਕ ਆਜ਼ਾਦ ਹੋਇਆ। ਮੁਲਕ ਦਾ ਬਟਵਾਰਾ ਨਹੀਂ ਹੋਇਆ, ਸਿੱਖਾਂ ਦਾ ਪੰਜਾਬੀਆਂ ਦਾ ਬਟਵਾਰਾ ਹੋਇਆ।
ਏਕ ਰੂਪ ਨਾਮ ਨਵ ਨਿਧ।